ਪਰ ਜੇਕਰ ਤੁਸੀਂ ਥੋੜਾ ਜਿਹਾ ਧਿਆਨ ਦੇਵੋ ਤਾਂ ਤੁਹਾਡਾ ਸਰੀਰ ਤੁਹਾਨੂੰ ਕੁਝ ਲੱਛਣ ਦਿਖਾ ਦੇਵੇਗਾ ਇੱਕ ਹਫ਼ਤਾ ਪਹਿਲਾਂ ਤੋਂ ਹੀ ਕਿ ਤੁਹਾਨੂੰ heart attack ਆਉਣ ਵਾਲਾ ਹੈ। ਇੱਕ ਰਿਸਰਚ ਦੇ ਵਿੱਚ ਪਾਇਆ ਗਿਆ ਹੈ ਕਿ 41% ਲੋਕਾਂ ਨੂੰ heart attack ਆਉਣ ਤੋਂ ਪਹਿਲਾਂ ਇਹ ਲੱਛਣ ਦਿਖਾਈ ਦੇ ਗਏ ਸਨ। ਸਭ ਤੋਂ ਜਿਹੜਾ ਕਾਮਨ ਸਿੰਪਟਮ ਹੁੰਦਾ ਹੈ, ਜਿਸ ਇਨਸਾਨ ਨੂੰ heart attack ਆਉਣਾ ਹੁੰਦਾ ਹੈ, ਉਸ ਦੀ ਚੈਸਟ ਦੇ ਵਿੱਚ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਹੈ। ਤਕਰੀਬਨ heart attack ਆਉਣ ਤੋਂ ਇੱਕ ਹਫ਼ਤਾ ਪਹਿਲਾਂ ਤੁਹਾਨੂੰ ਇਹ ਦਰਦ ਮਹਿਸੂਸ ਹੁੰਦਾ ਹੈ ਜਿਹੜਾ ਤੁਹਾਡੇ ਖੱਬੇ ਹੱਥ ਤੋਂ ਲੈ ਕੇ ਮੋਢੇ ਤੱਕ ਜਾਂਦਾ ਹੈ ਤੇ ਫਿਰ ਗਰਦਨ ਵਿਚਲੀ ਜਵਾੜੇ ਤੱਕ ਮਹਿਸੂਸ ਹੁੰਦਾ ਹੈ, ਤਾਂ ਕਦੇ ਵੀ ਗਲਤੀ ਨਾ ਕਰੋ। ਪਰ ਹੁਣ ਫਿਜ਼ੀਕਲੀ ਫਿੱਟ ਹੋਣਾ ਤੇ ਜਵਾਨ ਹੋਣਾ ਵੀ ਸੇਫਟੀ ਦੀ ਗਾਰੰਟੀ ਨਹੀਂ ਰਿਹਾ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੇ ਲੋਕ ਬਹੁਤ ਜ਼ਿਆਦਾ ਫਿੱਟ ਨੇ ਉਹਨਾਂ ਨੂੰ ਹੀ ਜ਼ਿਆਦਾਤਰ heart attack ਆ ਰਹੇ ਨੇ। ਜਿਨ੍ਹਾਂ ਦੀ ਫਿਜ਼ੀਕਲ ਫਿਟਨੈਸ ਬਹੁਤ ਵਧੀਆ ਹੈ, ਉਹ ਵੀ heart attack ਦੇ ਸ਼ਿਕਾਰ ਹੋ ਰਹੇ ਨੇ। Heart attack ਜਿਹੜਾ ਕਦੇ ਸਮਝਿਆ ਜਾਂਦਾ ਸੀ ਕਿ ਇਹ ਤਾਂ ਬਜ਼ੁਰਗਾਂ ਨੂੰ ਹੁੰਦਾ ਹੈ ਜਾਂ ਫਿਰ ਅਪਰ ਏਜ ਵਾਲਿਆਂ ਨੂੰ ਹੁੰਦਾ ਹੈ, ਹੁਣ ਇਹ ਧਾਰਨਾ ਸਾਨੂੰ ਬਦਲਣੀ ਪਵੇਗੀ, ਕਿਉਂਕਿ heart attack ਹੁਣ ਯੰਗ ਜਨਰੇਸ਼ਨ ਦੇ ਵਿੱਚ ਵੀ ਹੋਣੇ ਸ਼ੁਰੂ ਹੋ ਗਏ ਨੇ। ਆਏ ਦਿਨ ਅਸੀਂ ਸੁਣਦੇ ਰਹਿੰਦੇ ਹਾਂ ਕਿ ਕੈਨੇਡਾ ਦੇ ਵਿੱਚ ਕਿਸੇ 20 ਸਾਲ ਦੇ ਮੁੰਡੇ ਨੂੰ heart attack ਆ ਗਿਆ, ਕਿਸੇ 18 ਸਾਲ ਦੀ ਕੁੜੀ ਨੂੰ heart attack ਆ ਗਿਆ। ਇੰਡੀਆ ਦੇ ਵਿੱਚ ਵੀ ਸ਼ਫਾਲੀ ਜਰੀਵਾਲਾ, ਸਿਧਾਰਥ ਸ਼ੁਕਲਾ ਅਤੇ ਕੇਕੇ ਵਰਗੇ ਯੰਗ ਅਤੇ ਜਿਹੜੇ ਫਿਟਨੈਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ, ਜਿਨ੍ਹਾਂ ਦੀ ਫਿਟਨੈਸ ਬਹੁਤ ਵਧੀਆ ਸੀ, ਉਹਨਾਂ ਨੂੰ ਵੀ heart attack ਆ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਹੁਣ ਇਹ ਧਾਰਨਾ ਬਿਲਕੁਲ ਹੀ ਬਦਲ ਚੁੱਕੀ ਹੈ ਕਿ heart attack ਵੱਡੀ ਉਮਰ ਵਾਲੇ ਲੋਕਾਂ ਨੂੰ ਆਉਂਦਾ ਹੈ, ਬਜ਼ੁਰਗਾਂ ਨੂੰ ਆਉਂਦਾ ਹੈ। ਹੁਣ ਇਹ ਯੰਗ ਜਨਰੇਸ਼ਨ ਦੇ ਵਿੱਚ ਵੀ ਜ਼ਿਆਦਾ ਆ ਰਹੇ ਨੇ, ਸਗੋਂ ਬਜ਼ੁਰਗਾਂ ਦੇ ਨਾਲੋਂ ਵੀ ਇਹਨਾਂ ਨੂੰ heart attack ਜ਼ਿਆਦਾ ਆ ਰਹੇ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ heart attack ਦੇ ਕਈ ਲੱਛਣ ਸਾਡਾ ਸਰੀਰ heart attack ਆਉਣ ਤੋਂ ਪਹਿਲਾਂ ਹੀ ਸਾਨੂੰ ਦੱਸਣ ਲੱਗ ਜਾਂਦਾ ਹੈ। ਤੁਹਾਨੂੰ heart attack ਦੇ ਇਹ ਸਿੰਪਟਮ ਨਹੀਂ ਪਤਾ ਤਾਂ ਜ਼ਰੂਰ ਅੱਜ ਦੀ ਵੀਡੀਓ ਨੂੰ ਲਾਸਟ ਤੱਕ ਦੇਖੋ, ਕਿਉਂਕਿ ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਤੇ ਆਪਣੇ ਆਪ ਨੂੰ ਇਹ ਵੀਡੀਓ ਦੇ ਜ਼ਰੀਏ ਬਚਾ ਸਕਦੇ ਹੋ, ਪਹਿਲਾਂ ਪਤਾ ਲਗਾ ਸਕਦੇ ਹੋ ਕਿ ਕਿਸੇ ਇਨਸਾਨ ਨੂੰ heart attack ਆਉਣ ਵਾਲਾ ਹੈ। ਇਹ ਜਾਣਕਾਰੀ ਤੁਹਾਡੇ ਲਈ, ਤੁਹਾਡੇ ਪਰਿਵਾਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਕਿਸੇ ਦੀ ਜਾਨ ਬਚਾ ਸਕਦੀ ਹੈ। ਦਿਲ ਦਾ ਦੌਰਾ ਜਾਂ heart attack ਇਹ ਉਦੋਂ ਆਉਂਦਾ ਹੈ ਜਿਹੜੀਆਂ ਦਿਲ ਦੀਆਂ ਨਸਾਂ ਹੁੰਦੀਆਂ ਨੇ, ਜਦੋਂ ਉਹਨਾਂ ਦਾ ਵਹਾਅ ਰੁਕ ਜਾਂਦਾ ਹੈ। ਇਸ ਦਾ ਕਾਰਨ ਹੁੰਦਾ ਹੈ ਕੋਰੋਨਰੀ ਆਰਟਰੀਜ਼ ਦੇ ਵਿੱਚ ਬਲੌਕੇਜ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਦਿਲ ਤੱਕ ਜਿਹੜੀਆਂ ਨਸਾਂ ਖੂਨ ਨੂੰ ਲੈ ਕੇ ਜਾਂਦੀਆਂ ਨੇ, ਉਹ ਨਸਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਲੌਕੇਜ ਆ ਜਾਂਦੀ ਹੈ। ਉਦੋਂ ਦਿਲ ਨੂੰ ਖੂਨ ਦੇ ਜ਼ਰੀਏ ਜਿਹੜੀ ਆਕਸੀਜਨ ਮਿਲ ਰਹੀ ਹੁੰਦੀ ਹੈ ਉਹ ਬੰਦ ਹੋ ਜਾਂਦੀ ਹੈ ਤੇ ਫਿਰ ਹਾਰਟ ਦੇ ਮਸਲ ਡੈਮੇਜ ਹੋਣ ਲੱਗਦੇ ਨੇ ਤੇ ਉਸ ਚੀਜ਼ ਨੂੰ ਆਪਾਂ heart attack ਕਹਿੰਦੇ ਹਾਂ। ਵੈਸੇ ਤਾਂ heart attack ਇੱਕ ਐਮਰਜੈਂਸੀ ਹੈ, ਜਿਵੇਂ ਭੁਚਾਲ ਆਉਂਦਾ ਹੈ ਕਿ ਇਸ ਦਾ ਪਹਿਲਾਂ ਪਤਾ ਨਹੀਂ ਲਗਾਇਆ ਜਾ ਸਕਦਾ, ਪਰ ਜੇਕਰ ਤੁਸੀਂ ਥੋੜਾ ਜਿਹਾ ਧਿਆਨ ਦੇਵੋ ਤਾਂ ਤੁਹਾਡਾ ਸਰੀਰ ਤੁਹਾਨੂੰ ਕੁਝ ਲੱਛਣ ਦਿਖਾ ਦੇਵੇਗਾ ਇੱਕ ਹਫ਼ਤਾ ਪਹਿਲਾਂ ਤੋਂ ਹੀ ਕਿ ਤੁਹਾਨੂੰ heart attack ਆਉਣ ਵਾਲਾ ਹੈ। ਮੈਡੀਕਲ ਰਿਸਰਚ ਦੇ ਵਿੱਚ ਇਸ ਸ਼ੁਰੂਆਤੀ ਲੱਛਣਾਂ ਨੂੰ ਪੈਰੋਡੋਰਮਲ ਕਿਹਾ ਜਾਂਦਾ ਹੈ। ਜਿਵੇਂ ਹੀ ਤੁਹਾਨੂੰ ਤੁਹਾਡੇ ਸਰੀਰ ਦੇ ਵਿੱਚ ਜਾਂ ਆਪਣੇ ਪਰਿਵਾਰ ਦੇ ਵਿੱਚ ਕਿਸੇ ਨੂੰ ਇਹ ਲੱਛਣ ਦਿਖਾਈ ਦੇਣ ਤਾਂ ਤੁਰੰਤ ਡਾਕਟਰ ਦੇ ਨਾਲ ਜਾ ਕੇ ਸਲਾਹ ਕਰੋ ਤੇ ਆਉਣ ਵਾਲੇ ਖਤਰੇ ਤੋਂ ਬਚ ਜਾਓ। ਇੱਕ ਰਿਸਰਚ ਦੇ ਵਿੱਚ ਪਾਇਆ ਗਿਆ ਹੈ ਕਿ 41% ਲੋਕਾਂ ਨੂੰ heart attack ਆਉਣ ਤੋਂ ਪਹਿਲਾਂ ਇਹ ਲੱਛਣ ਦਿਖਾਈ ਦੇ ਗਏ ਸਨ। ਇਹਨਾਂ ਦੇ ਵਿੱਚੋਂ 68% ਲੋਕਾਂ ਦੇ heart attack ਆਉਣ ਤੋਂ ਇੱਕ ਹਫ਼ਤਾ ਪਹਿਲਾਂ ਚੈਸਟ ਦੇ ਵਿੱਚ ਪੇਨ ਹੋਣੀ ਸ਼ੁਰੂ ਹੋ ਗਈ ਸੀ ਤੇ 44% ਲੋਕਾਂ ਦੇ ਇੱਕ ਹਫ਼ਤਾ ਪਹਿਲਾਂ ਸੀਨੇ ਦੇ ਵਿੱਚ ਦਰਦ ਉੱਠਣਾ ਸ਼ੁਰੂ ਹੋ ਗਿਆ ਸੀ। 42% ਲੋਕਾਂ ਨੇ ਪਲਪੀਟੇਸ਼ਨ ਨੂੰ ਮਹਿਸੂਸ ਕੀਤਾ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਦਿਲ ਪਹਿਲਾਂ ਦੇ ਨਾਲੋਂ ਜ਼ਿਆਦਾ ਤੇਜ਼ ਧੜਕ ਰਿਹਾ ਹੈ। 34% ਲੋਕਾਂ ਦਾ ਸਾਹ ਫੁੱਲਣ ਲੱਗ ਗਿਆ ਸੀ ਤੇ 27% ਲੋਕਾਂ ਦੇ heart attack ਆਉਣ ਤੋਂ ਇੱਕ ਹਫ਼ਤਾ ਪਹਿਲਾਂ ਸੀਨੇ ਦੇ ਵਿੱਚ ਜਲਣ ਸ਼ੁਰੂ ਹੋ ਗਈ ਸੀ। ਇੱਕ ਇੱਕ ਕਰਕੇ ਆਪਾਂ ਜਾਣਕਾਰੀ ਲਵਾਂਗੇ ਇਹ ਸਾਰੇ symptoms ਦੇ ਬਾਰੇ ਜਿਹੜੇ ਇੱਕ ਹਫ਼ਤਾ ਪਹਿਲਾਂ ਹੀ heart attack ਜਿਸ ਮਰੀਜ਼ ਨੂੰ ਆਉਣਾ ਹੁੰਦਾ ਹੈ ਉਸ ਦੇ ਵਿੱਚ ਦਿਖਣੇ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਜਿਹੜਾ ਕਾਮਨ ਸਿੰਪਟਮ ਹੁੰਦਾ ਹੈ, ਜਿਸ ਇਨਸਾਨ ਨੂੰ heart attack ਆਉਣਾ ਹੁੰਦਾ ਹੈ, ਉਸ ਦੀ ਚੈਸਟ ਦੇ ਵਿੱਚ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਹੈ। ਤਕਰੀਬਨ heart attack ਆਉਣ ਤੋਂ ਇੱਕ ਹਫ਼ਤਾ ਪਹਿਲਾਂ ਉਸ ਇਨਸਾਨ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਕੋਈ ਭਾਰੀ ਚੀਜ਼ ਉਸ ਦੀ ਛਾਤੀ ਦੇ ਉੱਪਰ ਪਈ ਹੋਵੇ। ਇਹ ਜਿਹੜਾ ਦਰਦ ਹੋਵੇਗਾ, ਤੁਹਾਡੇ ਖੱਬੇ ਹੱਥ, ਮੋਢੇ ਅਤੇ ਗਰਦਨ ਤੱਕ ਹੁੰਦਾ ਹੁੰਦਾ ਜਵਾੜੇ ਤੱਕ ਵੀ ਜਾਵੇਗਾ। ਇਹ ਦਰਦ ਲਗਾਤਾਰ ਨਹੀਂ ਹੁੰਦਾ, ਕਦੇ ਹੋਣ ਲੱਗ ਜਾਂਦਾ ਹੈ, ਫਿਰ ਰੁਕ ਜਾਂਦਾ ਹੈ, ਫਿਰ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਲੋਕ ਇਹ ਦਰਦ ਦੇ ਉੱਪਰ ਜ਼ਿਆਦਾ ਧਿਆਨ ਨਹੀਂ ਦਿੰਦੇ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਕੋਈ ਮਸਲ ਖਿੱਚਿਆ ਗਿਆ ਹੈ, ਜਿਸ ਕਾਰਨ ਇਹ ਦਰਦ ਹੋਣ ਲੱਗ ਜਾਂਦਾ ਹੈ, ਫਿਰ ਰੁਕ ਜਾਂਦਾ ਹੈ। ਤੁਹਾਨੂੰ ਇਹ ਦਰਦ ਮਹਿਸੂਸ ਹੁੰਦਾ ਹੈ ਜਿਹੜਾ ਤੁਹਾਡੇ ਖੱਬੇ ਹੱਥ ਤੋਂ ਲੈ ਕੇ ਮੋਢੇ ਤੱਕ ਜਾਂਦਾ ਹੈ ਤੇ ਫਿਰ ਗਰਦਨ ਵਿਚਲੀ ਜਵਾੜੇ ਤੱਕ ਮਹਿਸੂਸ ਹੁੰਦਾ ਹੈ, ਤਾਂ ਕਦੇ ਵੀ ਗਲਤੀ ਨਾ ਕਰੋ। ਤੇ ਨਾਲ ਹੀ ਤੁਹਾਨੂੰ ਛਾਤੀ ਦੇ ਉੱਪਰ ਭਾਰਾਪਣ ਮਹਿਸੂਸ ਹੁੰਦਾ ਹੈ, ਤਾਂ ਕਦੇ ਵੀ ਇਹ ਚੀਜ਼ ਨੂੰ ਇਗਨੋਰ ਨਾ ਕਰੋ, ਉਸ ਟਾਈਮ ਹੀ ਜਾ ਕੇ ਡਾਕਟਰ ਦੀ ਸਲਾਹ ਲਓ। ਦੂਜਾ ਲੱਛਣ ਹੈ ਜਿਹੜਾ heart attack ਦਾ, ਇਹ ਵੀ ਕਾਫੀ ਜ਼ਿਆਦਾ ਕਾਮਨ ਹੈ ਕਿ heart attack ਆਉਣ ਤੋਂ ਇੱਕ ਹਫ਼ਤਾ ਪਹਿਲਾਂ ਹੀ ਇਨਸਾਨ ਦਾ ਸਾਹ ਫੁੱਲਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡਾ ਬਿਨਾਂ ਕੋਈ ਕੰਮ ਕੀਤੇ ਸਾਹ ਚੜ ਰਿਹਾ ਹੈ, ਤੁਸੀਂ ਬੈਠੇ ਬੈਠੇ ਵੀ ਸਾਹੋ ਸਾਹ ਹੋ ਰਹੇ ਹੋ, ਤਾਂ ਇਹ ਇੱਕ ਬਹੁਤ ਵੱਡਾ ਸਿਗਨਲ ਹੈ heart attack ਦਾ। ਇਹ ਸਿਗਨਲ ਦੱਸਦਾ ਹੈ ਕਿ ਤੁਹਾਡੇ ਦਿਲ ਦੇ ਵਿੱਚ ਸਾਰਾ ਕੁਝ ਸਹੀ ਨਹੀਂ ਹੈ, ਤੁਹਾਡਾ ਦਿਲ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ। ਕਲੈਵਲੈਂਡ ਕਲੀਨਿਕ ਰਿਸਰਚ ਦੱਸਦੀ ਹੈ ਕਿ ਕੁਝ ਲੋਕਾਂ ਨੂੰ ਸਾਹ ਫੁੱਲਣ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ heart attack ਆਉਣ ਤੋਂ ਹਫ਼ਤਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਜ਼ਿਆਦਾਤਰ ਲੋਕ ਇਹ ਪ੍ਰੋਬਲਮ ਨੂੰ ਇਗਨੋਰ ਕਰ ਦਿੰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਛਾਤੀ ਦੇ ਵਿੱਚ ਕੋਈ ਇਨਫੈਕਸ਼ਨ ਵਗੈਰਾ ਹੋ ਗਈ ਹੋਵੇਗੀ, ਇਸ ਕਾਰਨ ਹੀ ਉਹਨਾਂ ਦਾ ਇਹ ਸਾਹ ਫੁੱਲ ਰਿਹਾ ਹੈ। ਤੀਜਾ ਲੱਛਣ ਹੈ heart attack ਦਾ, ਤੁਹਾਨੂੰ ਲੋੜ ਤੋਂ ਜ਼ਿਆਦਾ ਥਕਾਨ ਮਹਿਸੂਸ ਹੋਣਾ, ਤੁਸੀਂ ਥੱਕੇ ਥੱਕੇ ਮਹਿਸੂਸ ਕਰਨਾ। ਜਿਸ ਇਨਸਾਨ ਨੂੰ ਦਿਲ ਦਾ ਦੌਰਾ ਪੈਣਾ ਹੁੰਦਾ ਹੈ, ਉਸ ਦੇ ਵਿੱਚ ਇਹ ਲੱਛਣ ਵੀ ਜ਼ਰੂਰ ਆਉਂਦੇ ਨੇ ਕਿ ਉਹ ਕੁਝ ਦਿਨ ਪਹਿਲਾਂ ਤੋਂ ਹੀ ਥੱਕਿਆ ਥੱਕਿਆ ਮਹਿਸੂਸ ਕਰਨ ਲੱਗ ਜਾਂਦਾ ਹੈ। ਰਾਤ ਭਰ ਪੂਰੀ ਚੰਗੀ ਤਰ੍ਹਾਂ ਨੀਂਦ ਲੈਣ ਤੋਂ ਬਾਅਦ ਵੀ ਸਵੇਰ ਇਨਸਾਨ ਜਦੋਂ ਉੱਠਦਾ ਹੈ ਤਾਂ ਇਹ ਥੱਕਿਆ ਥੱਕਿਆ ਹੀ ਰਹਿੰਦਾ ਹੈ ਸਾਰਾ ਦਿਨ ਹੀ। ਸਾਰਾ ਦਿਨ ਤੁਹਾਡੀ ਬਾਡੀ ਦੇ ਵਿੱਚ ਐਨਰਜੀ ਨਹੀਂ ਆਉਂਦੀ, ਬਿਨਾਂ ਕੁਝ ਕੰਮ ਕੀਤੇ ਤੁਸੀਂ ਥੱਕਿਆ ਥੱਕਿਆ ਮਹਿਸੂਸ ਕਰ ਰਹੇ ਹੋ, ਤਾਂ ਇਹ ਵੀ ਇੱਕ ਅਲਾਰਮਿੰਗ ਸਾਈਨ ਹੈ। ਇਹ ਚੀਜ਼ ਇਸ਼ਾਰਾ ਕਰਦੀ ਹੈ ਕਿ ਤੁਹਾਡੇ ਦਿਲ ਦੇ ਵਿੱਚ ਕੋਈ ਗੜਬੜ ਹੈ ਤੇ ਜਿਹੜਾ ਤੁਹਾਡੀ ਬਾਡੀ ਦਾ ਸਰਕੂਲੇਸ਼ਨ ਹੈ ਉਹ ਹੁਣ ਘਟ ਗਿਆ ਹੈ ਤੇ ਤੁਹਾਡਾ ਦਿਲ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਇਸ ਕਾਰਨ ਹੀ ਤੁਹਾਨੂੰ ਵੀਕਨੈਸ ਆ ਰਹੀ ਹੈ। ਚੌਥਾ ਸਿਗਨਲ ਹੈ heart attack ਦਾ ਪਲਪੀਟੇਸ਼ਨ ਫੀਲ ਹੋਣਾ। ਇਸ ਦੇ ਵਿੱਚ ਇਹ ਹੁੰਦਾ ਹੈ ਕਿ ਅਚਾਨਕ ਤੁਹਾਡਾ ਦਿਲ ਬਹੁਤ ਜ਼ਿਆਦਾ ਤੇਜ਼ ਧੜਕਣ ਲੱਗ ਜਾਂਦਾ ਹੈ ਬੈਠਿਆਂ ਬੈਠਿਆਂ ਦਾ ਹੀ, ਯਾਨੀ ਕਿ ਅਜੀਬ ਤਰੀਕੇ ਦੇ ਨਾਲ ਧੜਕਣ ਲੱਗ ਜਾਂਦਾ ਹੈ ਤੇ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਅੰਦਰ ਤੁਹਾਡਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਹੈ। ਇਹ ਲਗਾਤਾਰ ਨਹੀਂ ਹੁੰਦਾ, ਹਰ ਰੋਜ਼ ਦਿਨ ਦੇ ਵਿੱਚ ਕਈ ਕਈ ਵਾਰ ਹੁੰਦਾ ਹੈ। heart attack ਆਉਣ ਤੋਂ ਤਕਰੀਬਨ ਇਹ ਵੀ ਇੱਕ ਵੀਕ ਪਹਿਲਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਆਮ ਤੌਰ ਤੇ ਸਾਨੂੰ ਮਹਿਸੂਸ ਨਹੀਂ ਹੁੰਦਾ ਸਾਡਾ ਦਿਲ ਧੜਕਦਾ, ਜਾਂ ਫਿਰ ਜਦੋਂ ਤੁਸੀਂ ਜ਼ੋਰ ਦਾ ਕੰਮ ਕਰਦੇ ਹੋ ਉਦੋਂ ਹੀ ਤੁਹਾਨੂੰ ਮਹਿਸੂਸ ਹੁੰਦਾ ਹੋਵੇਗਾ ਦਿਲ ਧੜਕਣਾ। ਤੁਸੀਂ ਰਿਲੈਕਸ ਬੈਠੇ ਹੋ, ਕੋਈ ਵੀ ਕੰਮ ਨਹੀਂ ਕਰ ਰਹੇ ਤੇ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਤੁਹਾਡਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਹੈ ਤੇ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਉਹ ਚੀਜ਼ ਨੂੰ ਮਹਿਸੂਸ ਕਰ ਪਾ ਰਹੇ ਹੋ, ਸੁਣ ਪਾ ਰਹੇ ਹੋ। ਇਹ ਸਾਰੀ ਚੀਜ਼ ਨੂੰ ਹੀ ਪਲਪੀਟੇਸ਼ਨ ਕਿਹਾ ਜਾਂਦਾ ਹੈ ਤੇ ਇਹ ਵੀ ਆਉਣ ਵਾਲੇ heart attack ਦਾ ਇੱਕ ਬਹੁਤ ਵੱਡਾ ਸਿਗਨਲ ਹੈ। ਇਹ ਚਾਰ ਮੇਨ ਸਿੰਪਟਮ ਨੇ। ਜਿਸ ਇਨਸਾਨ ਨੂੰ heart attack ਆਉਣਾ ਹੁੰਦਾ ਹੈ, ਇਹ ਸਾਰੇ ਸਿੰਪਟਮ ਤਕਰੀਬਨ ਉਸ ਦੇ ਵਿੱਚ ਇੱਕ ਵੀਕ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਇਲਾਵਾ ਕੁਝ ਹੋਰ ਕਾਮਨ ਲੱਛਣ ਵੀ ਹੁੰਦੇ ਨੇ heart attack ਦੇ, ਜਿਹੜੇ ਸਾਨੂੰ ਦਿਖਾਈ ਤਾਂ ਦੇਣ ਲੱਗ ਜਾਂਦੇ ਨੇ, ਪਰ ਲੋਕ ਇਹਨਾਂ ਨੂੰ ਜ਼ਿਆਦਾਤਰ ਇਗਨੋਰ ਕਰ ਦਿੰਦੇ ਨੇ, ਕੋਈ ਵੀ ਇਹਨਾਂ ਨੂੰ ਸੀਰੀਅਸ ਨਹੀਂ ਲੈਂਦਾ। ਇਹਨਾਂ ਦੇ ਵਿੱਚੋਂ ਪਹਿਲਾ ਹੈ ਕੋਲਡ ਸਵੀਟ, ਯਾਨੀ ਕਿ ਠੰਡੇ ਪਸੀਨੇ ਆਉਣਾ। ਤੁਹਾਨੂੰ ਕੋਈ ਬਿਨਾਂ ਕੰਮ ਕੀਤੇ ਹੀ ਤੁਸੀਂ ਬੈਠੇ ਹੋ, ਤੁਹਾਨੂੰ ਇੱਕਦਮ ਪਸੀਨਾ ਆਉਣਾ ਸ਼ੁਰੂ ਹੋ ਜਾਵੇ, ਤਾਂ ਇਹ ਵੀ ਇੱਕ ਸਾਇਲੈਂਟ ਸਿਗਨਲ ਹੈ ਕਿ ਤੁਹਾਨੂੰ heart attack ਆ ਸਕਦਾ ਹੈ। ਤੁਹਾਨੂੰ ਰਾਤ ਨੂੰ ਸੁੱਤੇ ਪਿਆਂ ਨੂੰ ਲਗਾਤਾਰ ਇੱਕ ਦੋ ਦਿਨਾਂ ਤੋਂ ਠੰਡੇ ਪਸੀਨੇ ਆ ਰਹੇ ਨੇ, ਤਾਂ ਬਿਲਕੁਲ ਵੀ ਘੋਲ ਨਾ ਕਰੋ, ਆਪਣੇ ਨੇੜੇ ਦੇ ਡਾਕਟਰ ਨਾਲ ਜਾ ਕੇ ਜ਼ਰੂਰ ਸਲਾਹ ਕਰੋ। ਇਸ ਤੋਂ ਅਗਲਾ ਲੱਛਣ ਹੁੰਦਾ ਹੈ heart attack ਦਾ ਕਿ ਤੁਹਾਨੂੰ ਬਦਹਜ਼ਮੀ ਅਤੇ ਉਲਟੀ ਵਰਗਾ ਹਮੇਸ਼ਾ ਫੀਲ ਹੁੰਦਾ ਰਹੇਗਾ। ਇਹ ਚੀਜ਼ ਨੂੰ ਵੀ ਕੁਝ ਲੋਕ ਗੈਸ ਸਮਝ ਕੇ ਇਗਨੋਰ ਕਰ ਦਿੰਦੇ ਨੇ ਕਿ ਸਾਡੇ ਅੰਦਰ ਤੇਜ਼ਾਬ ਬਣ ਗਿਆ ਹੋਵੇਗਾ, ਗੈਸ ਬਣ ਗਈ ਹੋਵੇਗੀ, ਉਸ ਕਾਰਨ ਹੀ ਸਾਨੂੰ ਇਹ ਚੀਜ਼ ਫੀਲ ਹੋ ਰਹੀ ਹੈ। ਪਰ ਜੇਕਰ ਤੁਹਾਨੂੰ ਕੁਝ ਦਿਨਾਂ ਤੋਂ ਭਾਰਾ ਭਾਰਾ ਮਹਿਸੂਸ ਹੋ ਰਿਹਾ ਹੈ, ਸੀਨੇ ਦੇ ਵਿੱਚ ਗੈਸ ਜਾਂ ਐਸਿਡਿਟੀ ਮਹਿਸੂਸ ਹੋ ਰਹੀ ਹੈ ਲਗਾਤਾਰ ਕੁਝ ਦਿਨਾਂ ਤੋਂ, ਤਾਂ ਇਸ ਚੀਜ਼ ਨੂੰ ਇਗਨੋਰ ਨਾ ਕਰੋ, ਤੁਰੰਤ ਆਪਣਾ ਚੈੱਕਅਪ ਕਰਾਓ ਤੇ ਮੇਕ ਸ਼ੋਰ ਕਰੋ ਕਿ ਤੁਹਾਡੇ ਸਰੀਰ ਦੇ ਅੰਦਰ ਗੈਸ ਜਾਂ ਐਸਿਡਿਟੀ ਹੀ ਹੋਵੇ। ਤੀਜੀ ਚੀਜ਼ ਹੈ ਚੱਕਰ ਆਉਣਾ ਜਾਂ ਫਿਰ ਬਿਨਾਂ ਕਿਸੇ ਕਾਰਨ ਤੋਂ ਨੀਂਦ ਨਾ ਆਉਣਾ, ਸੌਂਦੇ ਸੌਂਦੇ ਬਾਰ-ਬਾਰ ਉੱਠਣ ਲੱਗ ਜਾਣਾ ਤੇ ਰਾਤ ਦੇ ਸਮੇਂ ਘਬਰਾਹਟ ਹੋਣਾ। ਇਹ ਵੀ ਹਾਰਟ ਦੀ ਪ੍ਰੋਬਲਮ ਦਾ ਇੱਕ ਸਿਗਨਲ ਹੈ। ਕੁਝ ਲੋਕ ਕਹਿਣਗੇ ਕਿ ਸਾਨੂੰ ਤਾਂ ਅਕਸਰ ਹੀ ਰਾਤ ਨੂੰ ਸੁੱਤਿਆਂ ਦੀ ਨੀਂਦ ਖੁੱਲ੍ਹ ਜਾਂਦੀ ਹੈ ਜਾਂ ਸਾਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ। ਇਹ ਚੀਜ਼ ਬਿਲਕੁਲ ਨਾਰਮਲ ਹੈ, ਪਰ ਤੁਹਾਨੂੰ ਜੇਕਰ ਇਹ ਚੀਜ਼ ਲਗਾਤਾਰ ਪਿਛਲੇ 2-3 ਦਿਨਾਂ ਤੋਂ ਹੋ ਰਹੀ ਹੈ ਤੇ ਕਾਫੀ ਜ਼ਿਆਦਾ ਹੋ ਰਹੀ ਹੈ, ਤਾਂ ਤੁਹਾਨੂੰ ਇੱਥੇ ਧਿਆਨ ਦੇਣ ਦੀ ਲੋੜ ਹੈ। ਚੌਥੀ ਚੀਜ਼ ਹੈ ਐਂਜਾਈਟੀ ਜਾਂ ਘਬਰਾਹਟ। ਕੁਝ ਲੋਕ heart attack ਆਉਣ ਤੋਂ ਕੁਝ ਦਿਨ ਪਹਿਲਾਂ ਡਰ ਮਹਿਸੂਸ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਮੇਰੇ ਨਾਲ ਕੁਝ ਗਲਤ ਹੋਣ ਵਾਲਾ ਹੈ। ਜੇਕਰ ਤੁਹਾਨੂੰ ਇਹ ਚੀਜ਼ ਫੀਲ ਹੋਣ ਲੱਗੀ ਹੈ ਤਾਂ ਡਾਕਟਰ ਦੀ ਜ਼ਰੂਰ ਸਲਾਹ ਲਓ। ਤੇ ਲੇਡੀਜ਼ ਦੇ ਵਿੱਚ heart attack ਦੇ ਜਿਹੜੇ ਲੱਛਣ ਹੁੰਦੇ ਨੇ, ਉਹ ਕਾਫੀ ਜ਼ਿਆਦਾ ਅਲੱਗ ਹੁੰਦੇ ਨੇ। 70% ਔਰਤਾਂ ਨੂੰ ਤਾਂ ਟਿਪੀਕਲ chest pain ਹੁੰਦੀ ਹੀ ਨਹੀਂ। ਲੇਡੀਜ਼ ਦੇ ਵਿੱਚ ਜ਼ਿਆਦਾਤਰ ਜਿਹੜੇ ਲੱਛਣ ਇੱਕ ਹਫ਼ਤਾ ਪਹਿਲਾਂ ਸ਼ੁਰੂ ਹੁੰਦੇ ਨੇ heart attack ਦੇ, ਉਹ ਹੁੰਦੇ ਨੇ ਬਹੁਤ ਜ਼ਿਆਦਾ ਥਕਾਨ ਮਹਿਸੂਸ ਹੋਣਾ, ਪੇਟ ਦੇ ਵਿੱਚ ਇੱਕਦਮ ਤਕਲੀਫ ਹੋਣੀ ਸ਼ੁਰੂ ਹੋ ਜਾਣੀ, ਉਲਟੀਆਂ ਆਉਣਾ ਤੇ ਬਹੁਤ ਜ਼ਿਆਦਾ ਐਂਜਾਈਟੀ ਹੋਣਾ। ਵੈਸੇ ਇਹ ਸਾਰੀਆਂ ਚੀਜ਼ਾਂ ਨਾਰਮਲੀ ਲੇਡੀਜ਼ ਦੇ ਵਿੱਚ ਹੁੰਦੀਆਂ ਨੇ, ਪਰ ਜੇਕਰ ਇੱਕ ਦੋ ਦਿਨਾਂ ਤੋਂ ਇਹ ਜ਼ਿਆਦਾ ਹੋ ਰਹੀਆਂ ਨੇ ਤੇ ਤੁਸੀਂ ਜ਼ਰੂਰ ਆਪਣਾ ਚੈੱਕਅਪ ਕਰਾਓ। ਪਹਿਲਾਂ ਹੁੰਦਾ ਸੀ ਕਿ ਜਵਾਨ ਲੋਕਾਂ ਨੂੰ heart attack ਨਹੀਂ ਹੁੰਦਾ ਸੀ, ਜਾਂ ਫਿਰ ਜਿਹੜੇ ਲੋਕ ਫਿਜ਼ੀਕਲੀ ਫਿੱਟ ਹੁੰਦੇ ਸੀ, ਐਕਸਰਸਾਈਜ਼ ਵਗੈਰਾ ਕਰਦੇ ਹੁੰਦੇ ਸੀ, ਉਹਨਾਂ ਨੂੰ ਵੀ heart attack ਦੇ ਚਾਂਸ ਬਹੁਤ ਜ਼ਿਆਦਾ ਘੱਟ ਹੁੰਦੇ ਸਨ। ਪਰ ਹੁਣ ਫਿਜ਼ੀਕਲੀ ਫਿੱਟ ਹੋਣਾ ਤੇ ਜਵਾਨ ਹੋਣਾ ਵੀ ਸੇਫਟੀ ਦੀ ਗਾਰੰਟੀ ਨਹੀਂ ਰਿਹਾ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੇ ਲੋਕ ਬਹੁਤ ਜ਼ਿਆਦਾ ਫਿੱਟ ਨੇ, ਉਹਨਾਂ ਨੂੰ ਹੀ ਜ਼ਿਆਦਾਤਰ heart attack ਆ ਰਹੇ ਨੇ। ਜਿਨ੍ਹਾਂ ਦੀ ਫਿਜ਼ੀਕਲ ਫਿਟਨੈਸ ਬਹੁਤ ਵਧੀਆ ਹੈ, ਉਹ ਵੀ heart attack ਦੇ ਸ਼ਿਕਾਰ ਹੋ ਰਹੇ ਨੇ। ਅਮਰੀਕਨ ਹਾਰਟ ਐਸੋਸੀਏਸ਼ਨ ਦੇ ਮੁਤਾਬਕ heart attack ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ heart attack ਦੇ ਲੱਛਣਾਂ ਨੂੰ ਇਗਨੋਰ ਕਰਨਾ। ਤੁਸੀਂ ਇੱਥੇ ਕੀ ਕਰਨਾ ਹੈ? ਜੇਕਰ ਇਦਾਂ ਦੇ ਦੋ ਤਿੰਨ ਸਿੰਪਟਮ ਤੁਹਾਡੀ ਬਾਡੀ ਦੇ ਵਿੱਚ ਪਿਛਲੇ 1-2 ਦਿਨਾਂ ਤੋਂ ਆ ਰਹੇ ਨੇ, ਤਾਂ ਇਹ ਚੀਜ਼ ਨੂੰ ਆਪਣੇ ਤੱਕ ਦੱਬ ਕੇ ਨਾ ਰੱਖੋ। ਆਪਣੇ ਫੈਮਿਲੀ ਮੈਂਬਰ ਦੇ ਨਾਲ ਜ਼ਰੂਰ ਇਹ ਚੀਜ਼ਾਂ ਨੂੰ ਸ਼ੇਅਰ ਕਰੋ ਕਿ ਮੈਨੂੰ ਇਹ ਪ੍ਰੋਬਲਮ ਆ ਰਹੀ ਹੈ, ਕਿਉਂਕਿ heart attack ਵਾਲੇ ਮਰੀਜ਼ ਦੇ ਲਈ ਇੱਕ ਇੱਕ ਮਿੰਟ ਬਹੁਤ ਜ਼ਿਆਦਾ ਕੀਮਤੀ ਹੁੰਦਾ ਹੈ। ਕਦੇ ਵੀ ਇਹ ਚੀਜ਼ ਨੂੰ ਇਗਨੋਰ ਨਾ ਕਰੋ, ਕਿਉਂਕਿ heart attack ਨਾ ਤਾਂ ਕਿਸੇ ਦੀ ਏਜ ਦੇਖਦਾ ਹੈ ਤੇ ਨਾ ਹੀ ਉਸ ਦੀ ਫਿਜ਼ੀਕਲ ਫਿਟਨੈਸ ਦੇਖਦਾ ਹੈ। heart attack ਤੋਂ ਤੁਸੀਂ ਬਚ ਸਕਦੇ ਹੋ ਆਪਣੀ ਅਵੇਅਰਨੈਸ ਦੇ ਨਾਲ, ਇਸ ਕਰਕੇ ਅਵੇਅਰ ਰਹੋ। ਜਿਵੇਂ ਹੀ ਤੁਹਾਨੂੰ ਕੋਈ ਇਦਾਂ ਦੇ ਲੱਛਣ ਦਿਖਾਈ ਦੇਣ, ਤੁਰੰਤ ਆਪਣੇ ਡਾਕਟਰ ਦੇ ਨਾਲ ਸਲਾਹ ਕਰੋ। ਇਹ ਸੀ ਜੀ heart attack ਨੂੰ ਲੈ ਕੇ ਕੁਝ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot TV information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।